ਗਾਹਾਂ ਜਾ ਕੇ ਰਾਤ ਨੂੰ ਸਫ਼ਰ ਕਰਾਂਗੇ। ਸਟਾਰਟਿੰਗ ਕਰੀਏ ਹੁਣ ਸ਼ਾਮ ਨੂੰ, ਮੰਨ ਲਓ ਟਾਈਮ ਹੋ ਗਿਆ 7, 7:15 ਵਜੇ ਦਾ, 7 ਵਜੇ 10 ਕੁ ਮਿੰਟ ਹੋ ਗਏ। ਤੇ ਅੱਜ ਦੀ ਰਾਤ ਲਾਵਾਂਗੇ, ਕੱਲ ਦਾ ਦਿਨ ਲਾਵਾਂਗੇ, ਕੱਲ ਨੂੰ ਸ਼ਾਮ ਤੱਕ ਜਿੱਥੇ ਕੁ ਪਹੁੰਚੇ। ਇਹ ਫਸਾਉਣ ਗਿਆ ਉਸ ਵਿੱਚ ਹੀ ਇਹ।
ਦੱਸ।
ਲੰਘਦੀ ਨਹੀਂ। ਰਾਹ 'ਚ ਲੱਗੇ ਭੁੱਖ, ਸਮਾਂ ਹੋ ਗਿਆ 1 ਵਜੇ ਦਾ।
ਹਾਂ।
ਵਿੱਚ ਹੀ ਬੈਠੇ ਰੋਟੀਆਂ ਸਾਈਡ ਪਹੁੰਚਣ ਵਾਲੇ ਕਿੱਥੇ ਆਪਾਂ? ਆਹ ਬਣਾਇਆ ਬਾਹਰਲੀਏ ਕੰਟਰੀਆਂ ਵਾਂਗੂ ਪੰਪਾਂ ਤੇ ਰੈਸਟ ਏਰੀਆ, ਟਰੱਕ ਹੀ ਟਰੱਕ ਖੜਾ। ਇੱਧਰ ਵੀ ਇਹ ਹੈਗਾ।
ਵੱਲ ਵਰਤੀ ਕਰਕੇ
ਨਹੀਂ ਬਹੁਤ, ਹੁਣ ਆਪਾਂ ਨੂੰ ਹੇਠਾਂ ਉਤਰਨਾ ਪੈਣਾ ਨਾ। ਨਹੀਂ ਬੱਲੀ ਬਹੁਤ ਲੰਬੀ ਆ, ਬਹੁਤ ਸੋਹਣੀ ਕਣਕ ਖੜੀ ਆ।
ਹੂੰ।
ਹੁਣ ਆਏ ਨਹੀਂ ਪਤਾ ਇਹ ਪਾਉਂਦੇ ਕੀ ਨੇ ਕਣਕ ਨੂੰ, ਯੂਰੀਆ ਕਿੰਨਾ ਕੁ ਪੈਂਦਾ ਜਾਂ।
ਗੱਡੀ ਪਲਟ ਗਈ ਬਾਬਾ। ਦੇਖ ਐਕਸ ਵੀ।
XUV ਵੱਜੀ ਮੂਹਰੇ, ਰੋਂਗ ਸਾਈਡ ਜਾਂਦਾ ਹੋਣਾ ਬੰਦਾ।
ਓਹੋ, ਮੁੰਡਾ ਡੈਡ ਹੋ ਗਿਆ, ਡੈਡ ਹੋ ਗਿਆ, ਡੈਡ ਹੋ ਗਿਆ।
ਹੌਲੀ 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 ਹੌਲੀ। ਇਹ ਰੋਂਗ ਸਾਈਡ ਆਉਂਦੇ ਸੀ, ਆ ਦੇਖ।
ਰੋਕ ਰੋਕ ਰੋਕ।
ਇਹ ਰੋਂਗ ਸਾਈਡ ਦਾ ਇਹੀ ਕੰਮ ਭਈਆਂ ਦੀ ਮਾੜੀ ਹਰਕਤ ਇਹਨਾਂ ਦੀ।
ਹੂੰ।
ਇਹ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਚੱਲੇ ਆ ਜੀ ਬੰਬੇ ਨੂੰ ਮੈਰਿਜ ਤੇ, ਤੇ ਨਾਲ ਹਜੂਰ ਸਾਹਿਬ ਜਾ ਕੇ ਆਵਾਂਗੇ, ਨਾਲ ਵਿਆਹ ਦੇਖ ਕੇ ਆਵਾਂਗੇ। ਦੋ ਮਿੱਤਰ ਨੇ ਨਾਲ, ਸੋਨੀ ਬੀਲਾ ਤੇ ਜੱਗਾ ਰਣੀਆਂ, ਉਹਨਾਂ ਨੂੰ ਵੀ ਮਿਲਾਉਂਦੇ ਆ। ਪਿੰਡੋਂ ਤੁਰੇ ਹੀ ਆ ਹੁਣੇ ਹਜੇ, ਗਾਹਾਂ ਫਿਰ ਮਿਲਾਉਣਾ ਉਹਨਾਂ ਨੂੰ ਵੀ। ਰਾਤ ਨੂੰ ਸਫ਼ਰ ਕਰਾਂਗੇ। ਸਟਾਰਟਿੰਗ ਕਰੀਏ ਹੁਣ ਸ਼ਾਮ ਨੂੰ, ਮੰਨ ਲਓ ਟਾਈਮ ਹੋ ਗਿਆ 7, 7:15 ਵਜੇ ਦਾ, 7 ਵਜੇ 10 ਕੁ ਮਿੰਟ ਹੋ ਗਏ। ਤੇ ਅੱਜ ਦੀ ਰਾਤ ਲਾਵਾਂਗੇ, ਕੱਲ ਦਾ ਦਿਨ ਲਾਵਾਂਗੇ, ਕੱਲ ਨੂੰ ਸ਼ਾਮ ਤੱਕ ਜਿੱਥੇ ਕੁ ਪਹੁੰਚੇ ਉੱਥੇ ਕੱਲ ਨੂੰ ਖੜ ਜਾਂਗੇ। ਫਿਰ ਕੱਲ ਨੂੰ ਰਾਤ ਸਟੇ ਕਰਾਂਗੇ ਰਾਤ ਜਿੱਥੇ ਵੀ ਲੋਟ ਆਇਆ। ਪਰਸੋਂ ਨੂੰ ਸਵੇਰੇ ਫੇਰ ਸਫ਼ਰ ਚਾਲੂ ਕਰਾਂਗੇ। ਫਿਰ ਤੁਹਾਨੂੰ ਮਿਲਾਉਂਦੇ ਆ ਜਿਵੇਂ ਜਿਵੇਂ ਜਿੱਥੇ ਜਿੱਥੇ ਜਾ ਰਹੇ ਆ, ਸਾਰਾ ਦਿਖਾਉਂਦੇ ਚੱਲਾਂਗੇ, ਤੁਹਾਨੂੰ ਵੀ ਨਾਲ ਸਫ਼ਰ ਕਰਾਉਂਦੇ ਆ। ਤੇ ਥਕਾਵਟ ਜਾਣੀ ਅਸੀਂ ਚੱਲਾਂਗੇ, ਤੁਸੀਂ ਸਿਰਫ ਵੀਡੀਓ ਦੇਖ ਕੇ ਆਨੰਦ ਲੈਣਾ। ਚਲੋ ਮਿਲਦੇ ਆ ਫਿਰ ਗਾਹਾਂ, ਉਹਨਾਂ ਨੂੰ ਬਿਠਾ ਲਈਏ ਸੋਨੀ ਉਹਨਾਂ ਨਾਲ। ਇਹ ਫਸਾਉਣ ਗਿਆ ਉਸ ਵਿੱਚ ਹੀ ਇਹ।
ਦੱਸ।
ਲੰਘਦੀ ਨਹੀਂ, ਉਹ ਕਿੱਥੇ ਲੈ ਜੂ ਯਾਰ ਉਹ, ਗਾਲ ਨਾ ਕੱਢੀ।
ਵੀ ਸ਼ਰਮ ਨਹੀਂ ਆਉਂਦੀ ਤੈਨੂੰ, ਕਿਵੇਂ ਚਲਾਉਂਦੇ ਆ?
ਉਹ ਤੋਂ ਪਾਸ ਮੰਗਦਾ, ਕਿਵੇਂ ਲੰਘਾ ਦੇਵੇ ਉਹ?
ਨਹੀਂ, ਇਹਨੂੰ ਮਾਰ ਇੰਡੀਕੇਟਰ, ਦੱਸ, ਦਿਮਾਗ ਖਰਾਬ ਆ।
ਹਿੱਲ ਗਏ ਤੁਸੀਂ, ਹਿੱਲ ਗਏ ਤੁਹਾਡੀ। ਹਾਂ ਵੀ
ਬਹੁਤ ਵਧੀਆ, ਠੀਕ ਆ।
ਜਾਂਦੀ ਹੈ ਨਾ ਮੇਲ ਦੀ, ਇਹ ਐਂ ਹੀ ਜਾਣੀ ਆ ਜਾਮ।
ਨਹੀਂ, ਇੱਕ ਤਾਂ ਹੈਗਾ ਰੋਡ ਦਾ ਫਰਕ ਆ।
ਨਹੀਂ,
ਗੱਡੀ ਜਿਵੇਂ ਪਰਲੇ ਆਪਾਂ ਦਿੱਲੀ ਵਾਲੇ ਦੂਏ ਰੋਡ ਤੇ, ਪੁਰਾਣੇ ਰੋਡ ਤੇ ਜਾਂਦੇ ਆ, ਉਹ ਤੇ ਗੱਡੀ ਝੋਲ ਬਹੁਤ ਮਾਰਦੀ ਆ।
ਬਿਲਕੁਲ। ਹਾਂ।
ਇਹਦੇ ਤੇ ਝੋਲ ਨਹੀਂ ਮਾਰਦੀ ਜਮਾਂ ਹੀ। 120 ਬੂ ਤੇ ਜਾਂਦੇ ਆ, ਇਹਦੇ ਲਈ ਪਤਾ ਵੀ ਨਹੀਂ ਲੱਗਦਾ।
ਨਹੀਂ ਨਹੀਂ, ਰੋਡ ਬਹੁਤ ਸੋਹਣਾ ਬਣਾਇਆ ਯਾਰ।
ਇਹ ਤਾਂ ਇਹ ਬੰਬੇ ਤੱਕ ਜਾਣੀ ਐ।
ਇਹ ਰੋਡ ਸੋਹਣਾ ਬਣਿਆ। ਬੰਬਾ ਤਾਂ ਕੱਲ ਨੂੰ ਲੈ ਲੈਣਾ ਆਪਾਂ, ਬੰਬਾ ਤਾਂ ਕੱਲ ਨੂੰ ਨਹੀਂ ਪਰਸੋਂ ਨੂੰ ਆਜੂ, ਬਸ ਆਇਆ ਲੈ 2 ਦਿਨਾਂ ਦੇ ਵਿੱਚ ਵਿੱਚ।
ਹਾਂ। ਨਹੀਂ, ਜੇ ਕੱਲ ਮੰਨ ਲਾ ਦਿਨ ਲੱਗ ਗਿਆ, ਸ਼ਾਮ ਨੂੰ ਲਵੇ ਜਾ ਵੜਾਂਗੇ।
ਕੱਲ ਨੂੰ ਸ਼ਾਮ ਤੱਕ ਆਪਾਂ ਇੰਦੌਰ ਲੰਘ ਜਾਣਾ।
ਹਾਂ।
ਇੰਦੌਰ ਤੋਂ ਮੰਨ ਲਾ 100-200 ਕਿਲੋਮੀਟਰ ਕਿਤੇ ਗਾਂਹ ਜਾ ਕੇ ਖੜ ਜਾਈਏ, ਫਿਰ ਦਿਨੇ ਦਿਨੇ ਪਰਸੋਂ ਜਾ ਵੜਾਂਗੇ।
ਨਾ। ਨਾ।
ਨਹੀਂ, ਇੱਥੇ ਟੂਲ ਟੈਕਸ ਕਟਾਏ ਦਾ ਕੋਈ ਨੁਕਸਾਨ ਨਹੀਂ ਹੈਗਾ।
ਕੋਈ ਨੁਕਸਾਨ ਨਹੀਂ।
ਨਹੀਂ ਨਹੀਂ, ਟੂਲ ਤਾਂ ਵਧੀਆ ਚੀਜ਼ ਆ ਇਹ। ਇਹ ਜਾ ਰਹੇ ਆ ਜੰਮੂ ਕਟੜਾ ਜਿਹੜਾ ਐਕਸਪ੍ਰੈਸ ਵੇ ਬਣਿਆ ਉਹਦੇ ਤੇ।
ਹਾਂ, ਰੋਡ ਦੇ ਤਾਂ ਛੰਡ ਕੱਢੇ ਪਏ।
ਗੱਡੀ ਜੀ ਨਾ ਮਾਰ।
ਲਿਆਂਦੀ ਸੀ ਘਰੋਂ ਰੋਟੀ, ਰਾਹ 'ਚ ਲੱਗੇ ਭੁੱਖ, ਸਮਾਂ ਹੋ ਗਿਆ 1 ਵਜੇ ਦਾ, ਵਿੱਚ ਹੀ ਬੈਠੇ ਰੋਟੀਆਂ ਦੈੜਤੀਆਂ।
ਹਾਂ,
ਪਹੁੰਚਣ ਵਾਲੇ ਕਿੱਥੇ ਆਪਾਂ?
ਆਪਾਂ
ਹਾਂ,
ਪਲਵਲ।
ਪਲਵਲ ਜੈਪੁਰ ਹਾਈਵੇ ਚੜੇ ਹੋਏ ਆਪਾਂ?
ਚੜਨਾ ਪਲਵਲ ਤੋਂ ਹੀ ਚੜਨਾ ਉਹਨੇ।
ਚੜਨਾ ਜੀ ਪਲਵਲ ਤੋਂ ਚੜਨਾ, ਪਲਵਲ ਪਹੁੰਚਣ ਵਾਲੇ ਆ, ਕਿਲੋਮੀਟਰ ਅੱਧਾ ਕਿਲੋਮੀਟਰ ਤੇ ਹੀ ਖੜੇ ਆ।
ਰੋਟੀ ਦੇ।
रोटी खा रहे हैं भाई, चाय पी रहे हैं।
ਮਨੀ ਸੋਨੀ ਨੂੰ ਦੋ ਵੀ ਰੋਟੀ ਦੋ।
ਦਿਨਾ ਦਿਨਾ।
ਹਮਕਾ ਰੋਟੀ ਦੋ ਬਾਬੂ।
हाँ दे रहे हैं भैया, दे रहे हैं, रोटी दे रहे हैं आपको। ਆ ਬਣਾਇਆ ਬਾਹਰਲੀਏ ਕੰਟਰੀਆਂ ਵਾਂਗੂ ਪੰਪਾਂ ਤੇ ਰੈਸਟ ਏਰੀਆ, ਟਰੱਕ ਹੀ ਟਰੱਕ ਖੜਾ। ਇੱਧਰ ਵੀ ਇਹ ਹੈਗਾ
ਅਲਵਰ।
ਅਲਵਰ ਆ ਗਏ,
ਨਾ, ਅਲਵਰ ਅਲਵਰ ਅਲਵਰ।
ਅਲਵਰ ਪਹੁੰਚ ਗਏ ਆਪਾਂ, ਅਲਵਰ ਪਹੁੰਚ ਗਏ ਬੰਬੇ ਵਾਲੇ ਹਾਈਵੇ ਤੇ।
ਹਾਂ ਹਾਂ
ਅਸੀਂ ਵੀ ਪੰਪ ਤੇ ਰੁਕੇ ਸੀ ਤੇਲ ਪਵਾਉਣ, ਰੋਡ ਤੇ ਪੰਪ ਆਉਂਦੇ ਆ, ਥੋੜ੍ਹੇ ਜਿਹੇ ਔਖੇ ਵੀ ਮੁੜ ਕੇ ਥੱਲੇ ਰਹਿ ਜਾਂਦੇ ਹੇਠਲੀ ਰੋਡ ਤੇ ਸਰਵਿਸ ਲਾਈਨ ਤੇ। ਹੁਣ ਆ ਕੇ ਕਹਿੰਦੇ ਤੇਲ ਪਵਾਈ ਲਈਏ ਇੱਥੋਂ, ਮੁੜ ਕੇ ਔਖੇ ਹੋਣ ਨਾਲੋਂ।
ਹਾਂ, ਦੇ ਰੂਮ ਵੀ ਬਣੇ ਹੋਏ ਨੇ ਉਹਦੇ।
ਹਾਂ ਰੂਮ ਵੀ ਬਣੇ ਨੇ, ਸਹੀ ਗੱਲ ਆ।
ਸਾਰੇ ਰੂਮ ਬਣੇ ਹੋਏ।
ਟਰੱਕਾਂ ਵਾਲੇ ਬਾਹਰਲੀਆਂ ਕੰਟਰੀਆਂ ਵਾਲਾ ਸਿਸਟਮ ਕਰਤਾ। ਇਹੀ ਤਾਂ ਫਰਕ ਆ ਯਾਰ, ਅੱਗੇ ਟਰੱਕ ਤੇ 10 ਦਿਨ ਚ ਗੇੜਾ ਲਾਉਂਦਾ ਸੀ।
ਤਾਂ ਹੀ ਮੈਂ ਤੁਹਾਨੂੰ ਜੱਦਾ ਤੱਕ ਕਹੀ ਨਾ ਵੀ ਲਾਹ ਵਾਲਾ ਦੇ ਪੰਪ ਤੇ ਹੀ ਰੁਕਣਾ ਆਪਾਂ।
ਹਾਂ,
ਟਿਮ ਹੋਟਲ ਤੇ ਉਹ ਕਰਨਾ ਅੱਜ, ਉਹ ਅੱਗੇ ਆਊਗਾ, ਤੁਹਾਨੂੰ ਦਿਖਾਊਂਗਾ।
ਓਕੇ ਬ్రో, ਓਕੇ।
ਉਧਰ ਸਾਡੇ ਆਈ ਆ।
ਪਹੁੰਚ ਗਏ। ਡੀਜ਼ਲ ਕੀ ਰੇਟ ਹੈ ਇੱਥੇ? 90 ਰੁਪਏ 80 ਪੈਸੇ।
ਪਤਾ ਨਹੀਂ ਕਿੰਨੇ।
ਹਾਂ 90 80।
90 ਰੁਪਏ 80 ਪੈਸੇ।
ਡੀਜ਼ਲ ਹੀ ਬਰੋ ਜਦੋਂ ਮੈਂ।
3428 ਰੁਪਏ ਦਾ 37 ਰੁਪਏ, 37 ਲੀਟਰ 75 ਪੁਆਇੰਟ ਪੈ ਗਿਆ।
बस नंबर डालने की जरूरत नहीं, वैसे ही निकाल दो।
ਗੱਡੀ ਚੱਲ ਗਈ 500 ਕਿਲੋਮੀਟਰ ਪੂਰੀ, 37 ਲੀਟਰ ਤੇਲ ਪੈ ਗਿਆ।
हाँ, 500। फिर ठीक रही एवरेज यार।
ਠੀਕ ਆ, ਪਰ ਪਿੱਛੇ ਆਪਾਂ ਨੂੰ ਉੱਥੇ ਰੋਡ ਵੀ ਉਹ ਸੀ ਨਾ, ਹੁਣ ਐਵਰੇਜ ਤਾਂ ਹੁਣ ਦੇਣੀਆਂ ਨੇ।
ਰੋਡ ਵੀ ਗੰਦਾ ਸੀ। ਹਾਂ।
ਚਾਹ ਪੀਣ ਰੁਕੇ ਸੀਗੇ, ਕੋਟੇ ਕੋਲੇ ਆ ਗਏ ਤੇ ਇੱਥੇ ਬੜੇ ਹਾਈਵੇ ਤੋਂ ਜਿਹੜਾ ਐਕਸਪ੍ਰੈਸ ਬਣਿਆ ਹੈ ਉਹ ਤੋਂ ਥੋੜਾ ਥੱਲੇ ਉਤਰਨਾ ਪੈਂਦਾ, ਮੈਨੂੰ ਲੱਗਦਾ 80-90 ਕਿਲੋਮੀਟਰ ਹੁਣ ਹੇਠਾਂ ਦੀ ਸਿੰਗਲ ਸੜਕ ਆ, ਉਹਦੇ ਤੇ ਜਾਣਾ। ਢਾਬੇ ਤੇ ਆ ਗਏ ਸੀ ਇੱਥੇ ਸਾਹਮਣੇ, ਚਾਹ ਪੀਣ ਲੱਗੇ ਆ। ਸਮਾਂ ਹੋ ਗਿਆ ਮੈਨੂੰ ਲੱਗਦਾ 3:45 ਹੋ ਗਏ ਤੜਕੇ ਦੇ। ਸੋਹਣੀ ਬਾਟ ਕੱਢਤੀ। ਮੈਨੂੰ ਲੱਗਦਾ ਸ਼ਾਮ ਤੱਕ ਅੱਜ ਇੰਦੌਰ ਤੋਂ ਅੱਗੇ ਲੰਘ ਜਾਂਗੇ। ਬੰਬੇ ਤੋਂ ਮੰਨ ਲਓ 400 ਕਿਲੋਮੀਟਰ ਪਿੱਛੇ ਰਹਿ ਜਾਊਗਾ। ਸ਼ਾਮ ਤੱਕ ਬੰਬੇ ਤੋਂ 400 ਕਿਲੋਮੀਟਰ, ਬੰਬਾ 400 ਰਹਿ ਜੂ। ਬਾਕੀ ਦਿਖਾਉਂਦੇ ਆ ਫਿਰ ਦਿਨ ਚੜ੍ਹੇ ਨਾਲ ਨਾਲ ਕੀ ਕੀ ਆ ਰਿਹਾ ਸਿਸਟਮ ਰਾਹ ਦੇ ਵਿੱਚ, ਸਾਰਾ ਦਿਖਾਵਾਂਗੇ ਭਾਈ ਤੁਹਾਨੂੰ। ਆ ਚੱਲੀਆਂ ਨੇ ਮਸ਼ੀਨਾਂ ਨਵੀਆਂ, ਅੱਗ ਦੀ ਲਾਟ ਵਰਗੀਆਂ। ਇੱਕ ਬਲਕਾਰ 9500 ਜਿਹ ਚ ਨਾਲ ਹੀ ਤੂੜੀ ਬਣਦੀ ਆ, ਤੇ ਪਿਛਲੇ ਪਾਸੇ ਲੱਗਿਆ ਸਿਸਟਮ ਇਹ ਚ। ਇਹ ਖੜੀਆਂ ਨੇ ਜੈਪੁਰ ਤੋਂ 200 ਕਿਲੋਮੀਟਰ ਅੱਗੇ ਨੂੰ ਕੋਟੇ। ਦੋਨੇ ਨਵੀਆਂ ਮਸ਼ੀਨਾਂ ਨੇ।
ਲੰਬਾਈ ਦੇਖ।
ਰਾਜਸਥਾਨ 'ਚ ਖੜੇ ਆ, MP ਦੇ ਬਾਰਡਰ ਤੇ 30 ਕਿਲੋਮੀਟਰ ਨੇੜੇ ਤੇੜੇ। ਕਣਕ ਦਿਖਾਉਣਾ ਤੁਹਾਨੂੰ ਮੈਂ, ਬੱਲੀ ਦੇਖੋ, ਗਿੱਠ ਗਿੱਠ ਲੰਬੀ ਬੱਲੀ ਆ ਰਾਜਸਥਾਨ 'ਚ। ਮੰਨ ਲਓ MP ਦੇ ਨੇੜੇ ਆ ਗਏ, ਪਥਰੀਲਾ ਏਰੀਆ ਸਾਰਾ ਇਹ। ਦਿਖਾਉਣਾ ਤੁਹਾਨੂੰ ਬੈਕ ਕੈਮਰੇ ਨਾਲ।
ਕੀ ਕਰਕੇ
ਨਹੀਂ ਬਹੁਤ, ਹੁਣ ਆਪਾਂ ਨੂੰ ਹੇਠਾਂ ਉਤਰਨਾ ਪੈਣਾ ਨਾ। ਨਹੀਂ, ਬੱਲੀ ਬਹੁਤ ਲੰਬੀ ਆ, ਬਹੁਤ ਸੋਹਣੀ ਕਣਕ ਖੜੀ ਆ। ਹੁਣ ਆਏ ਨਹੀਂ ਪਤਾ ਇਹ ਪਾਉਂਦੇ ਕੀ ਨੇ ਕਣਕ ਨੂੰ, ਯੂਰੀਆ ਕਿੰਨਾ ਕੁ ਪੈਂਦਾ ਜਾਂ ਦੇਸੀ ਰੇਹ ਵਾਲੀ ਆ ਸਾਰੀ। ਬਾਹਲੀ ਓਕਣ ਨਹੀਂ ਹੈਗੀ ਵੀ ਬਹੁਤ ਜ਼ਿਆਦਾ ਭਾਰੀ ਕਣਕ ਨਹੀਂ ਹੈ, ਪਰ ਬੱਲੀ ਬਹੁਤ ਸੋਹਣੀ ਖੜੀ ਆ।
ਪਾਣੀ ਨਾਲੇ ਛਿੱਟਾ ਪੈਪ ਨਾਲ, ਪੈਪ ਵਿਛਾਇਆ ਵੇ।
ਹਾਂ, ਪੈਪ ਵਿਛਾਇਆ ਤੇ ਹਾਂ,
ਚਾਹੇ ਹੁਣ ਦੇਖੋ ਅਸੀਂ।
ਬਹੁਤ ਸੋਹਣੀ ਖੜੀ ਆ। ਹੁਣ ਆਪਾਂ ਇੱਥੋਂ ਤੇਲ ਪਵਾ ਕੇ ਹਟੇ ਸੀ। ਆਹ ਰੋਡ ਜਾਂਦਾ ਜਿਹੜਾ ਨਾਲ ਨਾਲ ਆ ਤੇ ਉਹ ਸਾਹਮਣੇ ਟੋਲ ਕਟਾ ਕੇ ਉੱਥੋਂ ਉਹ ਹਾਈਵੇ ਚੜ੍ਹ ਜਾਣਾ। ਆਹ ਹਾਈਵੇ ਆ ਜਾਂਦਾ। ਹੋਰ ਫਿਰ ਸੋਨੀ ਕਿਵੇਂ ਆ?
ਤੇਰਾ ਕੰਮ
ਰੋਡ ਦੇ ਐਨ ਵੱਟ ਕੱਢੇ ਪਏ ਆ, ਪੂਰੇ ਘੈਂਟ ਰੋਡ ਆ, ਮਾੜਾ ਜਿਹਾ ਵੀ ਕਿਤੇ ਜੰਪ ਵੀ ਨਹੀਂ ਆਉਂਦਾ।
ਆ ਇਹ ਬਾਈ ਮੈਨੂੰ ਵੀ ਦਿਖਾ ਦੇ ਬਾਈ।
ਆਹ ਲਓ ਜੀ, ਲਓ ਜੀ, ਆਹ ਸਾਡੇ ਸੋਨੀ ਗਰੇਵਾਲ, ਆ ਜੱਗਾ ਰਣੀਆਂ, ਇਹਨਾਂ ਨੂੰ ਤੁਸੀਂ ਪਹਿਲਾਂ ਵੀ
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
Hello guys, ਇੱਕ ਮਿੰਟ ਇੱਧਰ।
ਦੇਖਦੇ ਰਹਿੰਦੇ ਹੋ। Hello guys, hello guys, hello guys.
Hello guys, I hope ਤੁਸੀਂ ਸਾਰੇ ਠੀਕ ਹੋਵੋਗੇ।
ਹਾਂਜੀ ਹਾਂਜੀ, ਇਹ ਸਾਰੇ ਠੀਕ ਨੇ ਤੇ ਆਪਾਂ ਨੂੰ ਦੇਖਣ ਵਾਲੇ ਸਾਰੇ ਠੀਕ ਨੇ।
ਆਈ ਕਹਿੰਦੇ ਹੁੰਦੇ, ਆਈ ਕਹਿੰਦੇ ਹੁੰਦੇ ਆ।
ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਪਰ ਇੱਕ ਏਰੀਆ ਦਾ ਫਰਕ ਹੈਗਾ, ਇਸ ਏਰੀਆ ਦੇ ਵਿੱਚ ਕਣਕ ਬਹੁਤ ਘੱਟ ਆ। ਰਾਜਸਥਾਨ ਸਮਝ ਲਓ ਨਿਕਲਣ ਵਾਲੇ, MP ਦੇ ਬਾਰਡਰ ਤੇ ਪਹੁੰਚਣ ਵਾਲੇ ਆ। ਇੱਥੇ ਜ਼ਿਆਦਾਤਰ ਧਨੀਆ ਤੇ ਆਹ ਨਹੀਂ ਪਤਾ ਕੀ ਚੀਜ਼ ਆ, ਸੌਂਫ ਆ ਕਿ ਕੀ ਚੀਜ਼?
ਛੋਲੇ ਛੋਲੇ
ਨਹੀਂ ਨਹੀਂ, ਆਹ ਛੋਲੇ ਨਹੀਂ ਆਏ, ਆਹ ਸਰੋਂ ਆ, ਉਹ ਹੈਗਾ ਧਨੀਆ, ਜਿਹੜੇ ਆ ਗੁੱਛੀਆਂ ਜਿਹੀਆਂ ਬੰਨੀਆਂ ਪਈਆਂ ਨੇ, ਤੇ ਉਹ ਮੇਲਾ ਸੌਂਫ ਆ ਸ਼ਾਇਦ ਦੂਜੀ ਜਿਹੜੀ ਆ ਇੱਥੇ ਦਿਖਾਉਣਾ ਮੈਂ, ਆਹ ਦੇ ਆਹ ਚੀਜ਼ ਆ ਜਿਹੜੀ,
ਨਹੀਂ, ਆ ਦਾ ਉਹ ਆ। ਹੂੰ
ਉਹ ਛੋਲੇ ਵੀ ਬੰਨੇ ਪਏ ਸੀ ਮਗਰ।
ਫਿਰ ਮਤਲਬ ਬੰਨੇ ਹੋਏ ਛੋਲੇ ਹੋਣਗੇ ਆ। ਫਿਰ ਆਹ ਚੀਜ਼ ਆ ਜਿਹੜੀ, ਇਹ ਧਨੀਆ ਹੋਊਗਾ ਕਿ ਉਹ ਧਨੀਆ ਤੇ ਸੇਮ ਜਿਹਾ ਛੋਲੇ ਫਿਰ ਬੰਨ ਕੇ ਢੇਰੀਆਂ ਲਾਈਆਂ ਹੋਈਆਂ ਮੈਨੂੰ ਲੱਗਦਾ।
ਹੂੰ
ਆਹ ਥੋੜਾ ਜਿਹਾ ਏਰੀਆ ਕਣਕ ਦਾ ਆਇਆ, ਕਿਤੇ ਕਿਤੇ ਡੋਡੇ ਵੀ ਆ ਰਹੇ ਨੇ, ਕਿਤੇ ਕਿਤੇ ਆ ਰਹੇ ਨੇ, ਪਰ ਹਜੇ ਵਧੀਆ ਤਰੀਕੇ ਨਾਲ ਨਹੀਂ ਦਿਖੇ। ਰੋਡ ਤੇ ਬਹੁਤ ਘੱਟ ਦੇਖੇ ਨੇ। ਫਰੰਟ ਵਾਲਾ ਸ਼ੀਸ਼ਾ ਸਾਫ਼ ਕਰਨ ਵਾਲਾ ਹੋਇਆ ਪੂਰਾ ਪੂਰਾ, ਵਧੀਆ ਨਹੀਂ ਦੀਂਦਾ। ਇੱਧਰ ਪਹਾੜੀਆਂ ਦੀਂਦੀਆਂ ਨੇ, ਉਹ ਸਾਹਮਣੇ ਪਹਾੜੀਆਂ ਹੀ ਪਹਾੜੀਆਂ, ਹਿੱਲ ਏਰੀਆ ਆ ਗਿਆ। ਫਿਰ ਰੈਸਟ ਏਰੀਆ ਬਹੁਤ ਘੈਂਟ ਬਣਿਆ ਹੋਇਆ।
ਸ਼ਾਬਾਸ਼। ਸੈਂਟਰ ਰੈਸਟੋਰੈਂਟ
ਉਹ ਧਿਆਨ ਰੱਖੀ ਮੋਟਰਸਾਈਕਲ ਵਾਲੇ ਦਾ।
ਇੱਥੇ ਬਾਈ ਉਹ ਵੀ ਨੇ, ਆਊਟਲੈਟ ਜੇ ਵੀ ਨੇ ਉਹਦੇ ਸਾਰੇ ਆਊਟਲੈਟ ਵੀ ਨੇ, ਤਾਂ ਹੀ ਇੰਨੀ ਮਾਰ ਲੋਕ ਖੜੇ ਨੇ ਇੰਨੇ।
ਫੂਡ ਉਹ ਸਾਹਮਣੇ ਲਾਈਨ
ਫੂਡ ਉਹੀ ਆ, ਸਾਰਾ ਕੁਝ ਹੀ ਆ। ਆ ਗਿਆ, ਆ ਗਿਆ। ਰੋਟੀ ਖਾਣ ਰੁਕੇ ਸੀ, ਵਧੀਆ ਰੈਸਟ ਏਰੀਆ ਬਣਿਆ ਜਿੱਥੇ ਤੁਹਾਨੂੰ ਪਹਿਲਾਂ ਦਿਖਾਇਆ ਗੱਡੀ ਰੋਕਦੇ ਸੀ। ਮਾਲਕ ਬੈਠੇ ਆ, ਜੱਗੇ ਹੋਣੀ ਆ ਗਏ ਪਰੌਂਠੇ ਕਰਦੇ ਆ ਚੈੱਕ, ਖਾ ਪੀ ਕੇ ਟੇਸਟ ਕਿੱਦਾਂ ਦਾ। ਪਰੌਂਠਾ ਤਾਂ ਪਲੇਟ ਨੂੰ ਵੀ ਡਬਲ ਲੱਗਦਾ ਮੈਨੂੰ, ਪਰੌਂਠੇ ਬਾਹਲੇ ਵੱਡੇ ਆ। ਐ ਓਏ ਪਰੌਂਠੇ ਕਿਹੜੇ ਕਿਹੜੇ ਆ?
ਮੇਰੀ ਹਿੱਕ ਵਰਗੇ ਆ।
ਮੇਰੇ ਵਾਲੀ ਆਈਟਮ ਸਹੀ ਆ ਜਿਹੜੀ ਮੈਂ ਖਾਣੀ ਆ, ਮੈਂ ਆ ਮੰਗਾਇਆ।
ਚੱਕੋ ਸੋਨੀ।
ਤੁਸੀਂ ਝੱਲੋ ਪਰੌਂਠਿਆਂ ਨੂੰ ਹੁਣ। ਦੋ ਬੰਦਿਆਂ ਵਰਗਾ ਤਾਂ ਇੱਕ ਪਰੌਂਠਾ।
ਤਾਂ ਤੂੰ ਬਸ ਹੁਣ ਯਾਰ ਪਤਲਾ ਕਰ ਦੇ।
ਚੱਲ ਹੁਣ ਇਹਨਾਂ ਦੇ ਇਹੋ ਜਿਹੇ ਹੁੰਦੇ ਆ, ਪੰਜਾਬ 'ਚ ਨਹੀਂ ਬੈਠੇ। ਕਿਉਂ ਜੱਗਿਆ?
ਬਹੁਤ ਵਧੀਆ।
ਬਹੁਤ ਵਧੀਆ, ਰੋਟੀ ਨੂੰ ਮਾੜਾ ਨਹੀਂ ਕਹਿਣਾ, ਜਿੰਨਾ ਖਾਣਾ ਖਾ ਲਓ ਬਸ, ਕੋਈ ਨਹੀਂ।
ਜੈ ਚਾ ਮਿਲ ਜਵੇ, ਵਾਹਿਗੁਰੂ ਦਾ ਸ਼ੁਕਰਾਨਾ ਕਰਕੇ ਖਾ ਲਓ।
ਆਪਣੀ ਆਈਟਮ ਸੌਖੀ ਆ ਸਾਰਿਆਂ ਨੂੰ।
ਬਿਲਕੁਲ।
ਐ ਰੋਡ ਦੀ ਸੈਟਿੰਗ ਬਹੁਤ ਸੋਹਣੀ ਆ। ਉਵੇਂ ਜਿੱਥੋਂ ਕਿਤੇ ਨੀਵਾਂ ਆ ਜਾਂਦਾ ਸੜਕ ਨੀਵੀਂ ਹੋ ਜਾਂਦੀ ਆ, ਜਿੱਥੋਂ ਕਿਤੇ ਉੱਚਾ ਹੋ ਜਾਂਦਾ ਉੱਕਣੇ ਸੜਕ ਉੱਚੀ ਹੋ ਜਾਂਦੀ ਆ।
ਫਸਲ ਵੀ ਬਹੁਤ ਵਧੀਆ ਲੱਗੀ।
ਡੋਡੇ ਵਾਲਾ ਏਰੀਆ ਇਹ, ਇੱਥੇ ਡੋਡੇ ਡਾਡੇ ਬਹੁਤ ਆ। ਹੁਣ ਖੇਤ ਫਸਲ ਉੱਚੇ ਨੀਵੇਂ ਉੱਕਣੇ ਹੀ ਨੇ ਖੇਤ, ਪੱਧਰ ਨਹੀਂ ਕਰੇ ਹੋਏ। ਕਰਨ ਨੂੰ ਤਾਂ ਕਰ ਸਕਦੇ ਆ। ਪਥਰੀਲਾ ਏਰੀਆ ਬਈ, ਪੱਥਰ ਹੀ ਬਹੁਤ ਦੇਖ ਲੈ, ਸਾਰਾ ਪੱਥਰ ਵਾਲਾ ਏਰੀਆ ਹੈ।
ਹਾਂ, ਪੱਥਰ ਖੜੇ।
ਆ ਮੂਹਰੇ ਸਾਰਾ ਉੱਚਾ ਨੀਵਾਂ ਪਥਰੀਲਾ ਏਰੀਆ। ਆਪਾਂ ਇੰਦੌਰ ਤੋਂ 150 ਕਿਲੋਮੀਟਰ ਪਿੱਛੇ ਹੋਵਾਂਗੇ ਨਾ।
ਬਸ ਜਿੰਨਾ ਕੋਲ ਪੈਸਾ ਵਾ ਉਹਨਾਂ ਨੇ ਸੈੱਟ ਕਰ ਲੀਆਂ, ਪੱਧਰ ਕਰ ਲੀਆਂ ਜ਼ਮੀਨਾਂ।
ਨਹੀਂ ਸੋਹਣਾ, ਉਹੀ ਗੱਲ ਆ ਬਈ।
ਹਾਂ
ਮੰਨ ਲਾ ਹੁਣ ਇਹਦੇ ਵਿੱਚੋਂ ਐ ਜੇ ਪਥਰੀਲੇ ਏਰੀਆ ਦੇ ਵਿੱਚੋਂ ਆਪਾਂ ਉਹ ਪਾਣੀ ਆ ਇੰਨਾ ਨਾ, ਝੀਲ ਆ ਕੋਈ
ਹਾਂ ਹਾਂ, ਪਾਣੀ ਪਾਣੀ
ਇਹਨਾਂ ਦੇ। ਹੁਣ ਕਿਤੇ ਆਪਾਂ ਨੂੰ ਮੈਨੂੰ ਮੋਟਰ ਨਹੀਂ ਹਜੇ ਤੱਕ ਦਿਖੀ ਕਿਸੇ ਦੀ। ਇਹ ਪਾਈਪ ਲਾਈਨਾਂ ਹੀ ਪਾਈਆਂ ਹੋਈਆਂ ਨੇ।
ਨਾ ਨਾ,
ਆਹ ਦਿਖਾ ਆਉਂਦੀ ਹੈ ਨਦੀ ਜੀ, ਇਹਦੇ ਵਿੱਚੋਂ ਪਾਈਪ ਲਾਉਂਦੇ ਹੋਣਗੇ।
ਤਾਂ ਹੀ ਪਾਣੀ ਜਮ੍ਹਾਂ ਕਰਦੇ ਆ ਨਾ ਇਹ।
ਇਹ ਖੂਹ ਜਿਹੇ ਜਿਹੜੇ ਬਣੇ ਹੋਏ ਨੇ ਆ ਏਰੀਆ 'ਚ, ਖੂਹ ਨੇ ਬਣੇ ਹੋਏ, ਉਹਨਾਂ ਤੋਂ ਹੀ ਮਤਲਬ ਉੱਥੇ ਜਮ੍ਹਾਂ ਕਰਕੇ ਉਹ ਏਰੀਆ ਦੇ ਵਿੱਚ। ਉਹ ਕੀ ਹੋਇਆ?
ਧਿਆਨ ਨਾਲ, ਕੈਮਰਾ ਨਾ ਚੱਲਦਾ ਹੋਵੇ।
ਐਕਸੀਡੈਂਟ ਹੋਇਆ ਲੱਗਦਾ। ਉਹ ਉਹਦੇ ਪਿਆ ਮੋਟਰਸਾਈਕਲ,
ਓ ਮਾਈ ਗॉड, ਗੱਡੀ ਪਲਟ ਗਈ ਬਾਬਾ। ਦੇਖ ਐਕਸ ਵੀ।
XUV ਵੱਜੀ ਮੂਹਰੇ, ਰੋਂਗ ਸਾਈਡ ਜਾਂਦਾ ਹੋਣਾ ਬੰਦਾ।
ਓਹੋ, ਮੁੰਡਾ ਡੈਡ ਹੋ ਗਿਆ, ਡੈਡ ਹੋ ਗਿਆ, ਡੈਡ।
ਹੌਲੀ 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 ਹੌਲੀ। ਇਹ ਰੋਂਗ ਸਾਈਡ ਆਉਂਦੇ ਸੀ, ਆ ਦੇਖ
ਰੋਕ ਰੋਕ ਰੋਕ।
ਇਹ ਰੋਂਗ ਸਾਈਡ ਦਾ ਇਹ ਇਹੀ ਕੰਮ ਭਈਆਂ ਦੀ ਮਾੜੀ ਹਰਕਤ ਇਹਨਾਂ ਦੀ। ਇਹ
ਹਾਂ,
ਇੱਥੋਂ ਚੱਕੇ ਹੋਏ ਨੇ ਉਹ।
ਹਾਂ ਹਾਂ, ਹੁਣ ਇਹ 'ਚ ਉਹ ਗੱਡੀ ਵਾਲੇ ਦੀ ਦੱਸ ਕੀ ਗਲਤੀ ਆ? ਭਈਏ ਰੋਂਗ ਸਾਈਡ ਤੇ ਆਉਂਦੇ ਸੀ। ਇਹ ਇੱਥੇ ਪਹਿਲਾਂ ਅਸੀਂ ਵੀ ਇਧਰੋਂ ਦੇਖਿਆ, ਇੱਕ ਦੋ ਜਗ੍ਹਾ ਤੋਂ ਰੋਂਗ ਸਾਈਡ ਆਉਂਦੇ। ਇਹ ਰੋਂਗ ਸਾਈਡ ਗੱਡੀ ਉਧਰੋਂ ਆਪਦੀ ਜਗ੍ਹਾ ਸਹੀ ਆਉਂਦੀ ਸੀ, ਇਹ ਰੋਂਗ ਸਾਈਡ ਆਉਂਦੇ ਹੋਣੇ ਆ ਭਈਏ। ਮੂਹਰਿਓਂ ਵੱਜੇ XUV ਚ, ਦੋਏ ਮਰ ਗਏ ਤੇ ਇੱਕ ਜਿਉਂਦਾ ਓਏ, ਉਹ ਉਹਦੇ ਜਿਹੜਾ ਮੋਟਰਸਾਈਕਲ ਦੇ ਕੋਲੇ ਪਿਆ, ਜਿਹੜਾ ਮੋਟਰਸਾਈਕਲ ਦੇ ਕੋਲੇ ਆ ਉਹ ਜਿਉਂਦਾ।
ਔਰਲਾ ਤਾਂ ਮਾਰ
ਆ ਮਰਿਆ ਹੋਇਆ ਉਹ ਮੋਟਰਸਾਈਕਲ ਕੋਲੇ ਜਿਉਂਦਾ, ਇੱਕ ਉਹ ਪਰੇ ਮਰਿਆ ਪਿਆ ਉਹ।
ਮੈਂ ਕਹਿੰਦਾ ਲੱਤ ਵੀ ਜੜ।
ਇਹ ਇਹਨਾਂ ਨੂੰ ਭਈਆਂ ਨੂੰ ਚੀਜ਼ਾਂ ਨਾ ਚਲਾਉਣੀ ਆ ਗਈਆਂ, ਇਹੀ ਕੰਮ ਹੁੰਦਾ ਇਹਨਾਂ ਦਾ। ਤੂੰ ਇਹ ਦੇਖ, ਗਲ ਪੈਂਦੇ ਆ, ਕਹਿੰਦੇ ਜੀਪ ਵਾਲੇ ਕੋ ਦਿਖਾਈ ਨਹੀਂ ਦੇਤਾ ਆਗੇ ਸੇ ਮੋਟਰਸਾਈਕਲ ਆ ਰਹਾ ਹੈ।
ਹੂੰ। ਹਾਂ
ਸਾਲੇ ਉਹ ਰੋਂਗ ਸਾਈਡ ਆਉਂਦਾ, ਉਹਨੂੰ ਕਿਉਂ ਦੇਖੂਗਾ ਉਹ? ਆਪਾਂ ਵੀ ਪਹਿਲਾਂ ਦੇਖਿਆ ਇਧਰੋਂ, ਤੈਨੂੰ ਦੱਸਿਆ, ਮੈਂ ਤੈਨੂੰ ਕਹਿੰਦਾ ਸੀ ਵੀ ਹਾਲੇ ਰੋਂਗ ਸਾਈਡ ਹੀ ਆਈ ਜਾਂਦੇ ਬਈ ਇਧਰੋਂ। ਇਹ ਸਾਲਾ ਇਹਨਾਂ ਦਾ ਧਿਆਨ, ਇਹ ਭਈਏ ਨੇ, ਕੁੱਤਾ ਤੇ ਭਈਆ ਦੋਏ ਇੱਕੋ ਚੀਜ਼ ਆ ਇਹ।
ਹਾਂ, ਇੱਕ ਬਰਾਬਰ, ਇੱਕ ਬਰਾਬਰ।
ਕੋਈ ਪਤਾ ਨਹੀਂ ਇਹਨੇ ਕਿੱਥੋਂ ਸ਼ਾਰਟਕਟ ਲਾ ਦੇਣਾ, ਕਿੱਥੋਂ ਤੁਰੇ ਜਾਂਦੇ ਨੇ, ਪਿੱਛੇ ਮੁੜੇ ਆਉਣਾ, ਅੱਗਾ ਪਿੱਛਾ ਦੇਖਣਾ ਕਿ ਨਹੀਂ ਦੇਖਣਾ, ਇਹਨਾਂ ਦਾ ਇਹੀ ਕੰਮ ਹੁੰਦਾ।
ਹੂੰ।
ਅਗਲੇ ਤਾਂ ਇਹੀ ਚੀਜ਼ ਦਿੱਤੀ ਨਾ ਗੱਡੀ ਵਾਲੇ ਦੀ, ਗੱਡੀ ਮੂਹਰੇ ਸਾਰੀ ਖਤਮ ਹੋ ਗਈ, ਉਹ ਜਾਨੋਂ ਗਏ, ਦੋ ਮਰ ਗਏ।
ਗੱਡੀ ਦਾ ਸਾਰੀ ਮੂਹਰੋਂ ਖਤਮ ਕਰਤੀ ਭੈਣ। ਹੂੰ
ਅਸਲ ਵਿੱਚ ਉੱਥੇ ਮੋੜ ਪੈਂਦਾ ਸੀ ਜੱਗੇ, ਮੋੜ ਪੈਂਦਾ ਕਰਕੇ ਨਾ ਉਹਨੂੰ ਦਿਖਿਆ ਵੀ ਨਹੀਂ ਹੋਣਾ।
ਹੂੰ ਹੂੰ। ਯਾਰ ਹੁਣ ਇੰਨੀ ਸਪੀਡ ਨਾਲ ਗੱਡੀ ਆਉਂਦੀ। ਹਾਂ।
ਹੁਣ ਜਿਵੇਂ ਟਰਨ ਪੈਂਦੀ ਆ, ਹੁਣ ਟਰਨ ਤੋਂ ਕੀ ਦਿੰਦਾ ਇੱਕ ਇਹ ਤੈਨੂੰ ਪਤਾ ਆਉਂਦੇ ਪੁੱਠੇ ਇਧਰਲੇ ਪਾਸੇ ਆਉਂਦੇ ਹੁੰਦੇ ਰੋਂਗ ਸਾਈਡ।
ਹੂੰ। ਹਾਂ, ਫੁੱਟਪਾਥ ਵਾਲੀ ਸਾਈਡ।
ਸੋਲਰ ਹੀ ਸੋਲਰ ਲੱਗਿਆ ਹੋਇਆ ਇੱਧਰ ਸਾਰੇ ਪਹਾੜ ਦੇ, ਉਹ ਮੇਰੇ ਹਿਸਾਬ ਨਾਲ ਕਿਲੋਮੀਟਰ ਏਰੀਏ ਦੇ ਵਿੱਚ ਸਾਰੇ ਸੋਲਰ ਪੈਨਲ ਲੱਗੇ ਹੋਏ ਨੇ ਪਹਾੜ ਤੇ।
ਹੂੰ। ਹਾਂ।
ਇਹ এনवायरमेंਟ ਨਾਲ ਜ਼ਿਆਦਾ ਉਹ ਨਹੀਂ ਕਰਦੇ ਹੈਗੇ, ਜਿਵੇਂ ਹੈ ਉਵੇਂ ਹੀ ਕਰ ਦਿੰਦੇ ਆ ਸਾਰਾ ਕੁਝ।
ਹੂੰ।
ਆਪਣੇ ਵਾਲਾ ਕੰਮ ਨਹੀਂ ਹੈ ਵੀ ਇਹ ਰੋਡ ਬਣਾਉਣਾ ਪਹਿਲਾਂ ਦਰਖਤ ਪੱਟੋ,
ਨਾ ਨਾ, ਸਹੀ ਗੱਲ, ਇਹ ਗੱਲ ਸਹੀ ਹੈ।
ਇਹਨਾਂ ਦਾ ਇਹ ਕੰਮ ਨਹੀਂ ਹੈ। ਹੁਣ ਆ ਜਿਵੇਂ ਆਪਣੇ ਆਲੇ ਦੁਆਲੇ ਕਿਸੇ ਦੇ ਪਿਆ ਹੋਵੇ 4 ਫੁੱਟ, ਆਪਣੇ ਦਾ ਬੰਨਾ ਨਹੀਂ ਛੱਡਦੇ ਗੁਆਂਢੀ ਦਾ।
ਆ ਦੇ ਆ ਪਾਣੀ ਖੜਾ ਹੋਣ ਵਾਲਾ ਸਿਸਟਮ ਬਣਾਇਆ ਇਹਨੇ।
ਨਹੀਂ ਉਹੀ ਤੈਨੂੰ ਦੱਸਦਾ ਜੱਗੇ, ਆਪਣੇ ਤਾਂ ਜਿਵੇਂ ਮੰਨ ਲਾ ਨਾ ਕਿਸੇ ਦੇ ਨਾਲ ਬੰਜਰ ਪਈ ਆ ਜਾਂ ਰਾਹ ਵਾ, ਜੇ ਰਾਹ 16 ਫੁੱਟ ਆ ਉਹ 12 ਹੀ ਰਹਿ ਜਾਂਦਾ, 10 ਹੀ, ਆਲੇ ਦੁਆਲੇ 2-2 3-3 ਫੁੱਟ ਵੱਢ ਲੈਂਦੇ ਆ ਖੇਤ ਵਾਲੇ।
ਹਾਂ ਹਾਂ ਹਾਂ, ਬਸ ਸਹੀ ਗੱਲ ਹੈ, ਸਹੀ ਗੱਲ।
ਇੱਥੇ ਤੂੰ ਦੇਖ ਲੈ ਆਲੇ ਦੁਆਲੇ ਜੇ 4 ਫੁੱਟ ਪਿਆ ਤਾਂ 4 ਫੁੱਟ ਪਿਆ ਹੀ ਆ ਉਵੇਂ, ਇਹ ਨਹੀਂ ਹੈਗਾ ਵੱਢ ਕੇ ਨਾਲ ਰਲਾ ਲਿਆ।
ਹਾਂ, ਪਿਆ ਜਗ੍ਹਾ ਛੱਡੀ ਅਗਲੇ ਨੇ। ਹਾਂ,
ਇਹੀ ਤਾਂ ਫਰਕ ਆ ਇਹਨਾਂ ਲੋਕਾਂ 'ਚ।
ਫਸਲ ਦਿਖਾ ਦੇ।
ਆਹ ਡੋਡੇ ਸੀ, ਉਹ ਜ਼ੂਮ ਨਹੀਂ ਸੀ ਕਰਿਆ ਹੋਇਆ, ਇਧਰਲੇ ਪਾਸੇ ਆਉਣਗੇ ਫਿਰ ਦਿਖਾ ਦਾਂਗੇ। ਬਾਕੀ ਸਾਰੇ ਬਾਈਪਾਸ ਬਣੇ ਹੋਏ ਨੇ।
ਹੂੰ
ਇੱਕ ਉਜੈਨ ਸ਼ਹਿਰ ਦੇ ਵਿੱਚ ਦੀ ਜਾ ਰਹੇ ਆ, ਉਜੈਨ ਸ਼ਹਿਰ ਚ ਲਾਤਾ ਹਨਾ ਜੱਗੇ, ਬਸ ਰਹਿ ਗਿਆ ਥੋੜਾ ਹੀ 3 ਕਿਲੋਮੀਟਰ ਦਾ ਹੋਰ ਸ਼ਹਿਰ, ਫਿਰ ਦੇਖਦੇ ਆ ਕਿਹੜੇ ਰੋਡ ਤੇ ਚੜ੍ਹਦਾ।
ਹੂੰ।
ਜਿਹੜੇ ਰੋਡ ਤੇ ਹਾਈਵੇ ਤੇ ਆਉਂਦੇ ਸੀ ਉਹ ਰੋਡ ਹਜੇ ਕਿਤੇ ਕਿਤੇ ਬਣਿਆ ਹੋਇਆ, ਕਿਤੇ ਰਹਿੰਦਾ ਹਜੇ ਬਣਨੋਂ, ਯਾਨੀ ਉਹ ਸਿਸਟਮ ਹੈ ਵਧੀਆ।
ਰਹਿੰਦਾ ਵੀ ਉੱਥੇ ਆ ਜਿੱਥੇ ਇੱਕ ਮੰਨ ਲਾ ਵੀ ਕਸਬੇ ਸ਼ਹਿਰ ਹੈਗੇ ਆ, ਨਹੀਂ ਤਾਂ ਦੂਰ ਦੀ ਬਗਲ ਕੇ ਆਉਣਾ ਪਵੇ।
ਹਾਂ ਹਾਂ ਆ ਸਹੀ ਗੱਲ ਆ, ਊਂ ਤਾਂ ਵੈਸੇ ਤਾਂ ਫਰਕ ਤਾਂ ਬਹੁਤ ਪਤਾ।
ਹਾਂ, ਪਰ ਐ ਵੀ ਰੋਡ ਵਧੀਆ ਬਣਾਤਾ, ਜਿੰਨਾ ਬਣਿਆ ਵਧੀਆ ਬਣਿਆ।
ਹਾਂ ਅੱਛਾ, ਜੱਗਾ ਹੁਣ ਐਨਕਾਂ ਲਾਊ।
ਧੁੱਪ ਹੋ ਗਈ ਨਾ, ਤਾਂ ਕਰਕੇ ਹੋ ਗਿਆ, ਧੁੱਪ ਹੋਣ ਕਰਕੇ।
ਆਇਆ ਫਿਰ। ਹਾਂ, ਧੁੱਪ ਵੀ ਹੋ ਗਈ। ਇੱਧਰ ਮੇਰੇ ਬਰਾਬਰ ਮੇਰਾ ਉਸਤਾਦ ਜੀ ਸੇਕ ਮਾਰਦਾ ਨਾ ਉਦੋਂ।
ਅੱਛਾ, ਐਨਕਾਂ ਸੇਕ ਮਾਰਦੀਆਂ।
ਨਹੀਂ, ਇਹ ਜੋ ਸੇਕ ਆਉਂਦਾ ਜ਼ਿਆਦਾ ਹੁਣ ਫਿਰ ਅੱਖਾਂ ਮੇਰੀਆਂ ਤੱਤੀਆਂ ਹੋਈ ਜਾਂਦੀਆਂ ਨੇ।
ਅੱਛਾ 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 ਅੱਛਾ। ਆਏ ਹਾਏ, ਜਾਨੂ ਵੀਡੀਓ ਬਣਾਉਣ ਦਾ ਮਾੜਾ ਸਵਾਦ ਆਉਣਾ, ਜਾਨੂ ਜੰਪ ਆ ਜਾਂਦੇ ਟਕ ਟਕ ਦੇ ਕਰਕੇ ਫੇਰ ਹਿੱਲ ਜਾਂਦਾ ਸਾਰਾ ਕੁਛ।
ਹਾਂ, ਦੱਸੋ। ਹਾਂ ਉਸਤਾਦ ਜੀ, ਦੱਸੋ ਕੁਛ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਸਤਾਦ ਜੀ ਨੂੰ ਸ਼ਹਿਰ ਲੰਘ ਲੈਣ ਤੋਂ ਫੇਰ ਛੇੜਿਓ। 2.5 ਕਿਲੋਮੀਟਰ ਦਾ ਰਹਿ ਗਿਆ ਸ਼ਹਿਰ।
ਓਕੇ।
ਓਕੇ ਓਕੇ ਮੇਰਾ ਬੱਚਾ।
ਓਕੇ।
ਲਓ ਜੀ, ਤੁਹਾਨੂੰ ਦਿਖਾਈਏ ਫਿਰ ਇੱਧਰ ਸਾਈਡਾਂ ਪਰ। ਇੱਧਰ ਤਾਂ ਇਹ ਗੱਡੀਆਂ ਹੀ ਖੜੀਆਂ ਨੇ, ਕੁਛ ਸ਼ਹਿਰ ਆ, ਕੁਛ ਜੰਗਲ ਆ। ਦੇਖਦੇ ਆ ਅੱਗੇ ਕੀ ਰੰਗ ਢੰਗ ਆਉਂਦੇ ਆ।
ਰੰਗ ਕਰਤਾਰ ਦੇ।
ਬੈਠੇ ਕੱਲ ਦੇ ਤੁਰੇ ਹੋਏ ਆ, ਸਾਰੀ ਰਾਤ ਆਈ ਗਏ ਆਈ ਗਏ, ਅੱਧੇ ਦਿਨ ਚਲੇ ਗਏ, ਜਾਈ ਗਏ ਜਾਈ ਗਏ।
ਹੂੰ।
ਹਜੇ ਮੈਨੂੰ ਲੱਗਦਾ ਇੱਕ ਰਾਤ, ਇੱਕ ਦਿਨ, ਡੇਢ ਦਿਨ ਹਜੇ ਹੋਰ ਲੱਗੂ ਜਾਣ ਨੂੰ, ਫਿਰ ਪਹੁੰਚेंगे ਭਈਆ।
ਹਾਂ।